ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਸੋਰੀ, ਮੇਰਾ ਨਾ ਗਲਾ ਥੋੜ੍ਹੇ ਦਿਨਾਂ ਤੋਂ ਕਾਫੀ ਖਰਾਬ ਸੀ, ਇਸ ਕਰਕੇ ਇੰਨੇ ਦਿਨ ਹੋ ਗਏ ਕੋਈ ਵੀਡੀਓ ਨਹੀਂ ਬਣਾ ਪਾਈ। ਮੈਂ ਥੋੜ੍ਹੀ ਜਿਹੀ ਪੁਰਾਣੀਆਂ ਵੀਡੀਓ ਅਪਲੋਡ ਕੀਤੀਆਂ ਸੀ। ਅੱਜ ਆਪਾਂ ਕਰਾਂਗੇ ਭੂਗੋਲ ਨਾਲ ਰਿਲੇਟਡ ਮੋਸਟ ਇੰਪੋਰਟੈਂਟ ਪੰਦਰਾਂ ਐਮਸੀਕਿਊ, ਜੋ ਕਿ ਪੰਜਾਬ ਦੇ ਜਿਵੇਂ ਕਿ ਹੁਣ ਪੀਐਸ ਟੈਟ ਦਾ ਪੇਪਰ ਹੋਣਾ ਹੈ ਜਾਂ ਹੋਰ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਹੋਣਗੇ, ਉਹਨਾਂ ਸਭ ਲਈ ਇੰਪੋਰਟੈਂਟ ਹੈ। ਜਿਵੇਂ ਕਿ ਪੀ ਟ੍ਰਿਪਲ ਐਸ ਬੀ ਦੇ ਜਿੰਨੇ ਵੀ ਐਗਜ਼ਾਮ ਨੇ, ਉਹਨਾਂ ਸਾਰਿਆਂ ਲਈ ਇੰਪੋਰਟੈਂਟ ਹੈ ਇਹ ਵੀਡੀਓ। ਕਰਦੇ ਹਾਂ ਸਟਾਰਟ। ਫਸਟ ਹੈ, ਗੰਗਾ ਦੇ ਮੈਦਾਨ ਵਿੱਚ ਪੁਰਾਣੀ ਮਿੱਟੀ ਨੂੰ ਕੀ ਕਿਹਾ ਜਾਂਦਾ ਹੈ? ਜੋ ਗੰਗਾ ਦਾ ਮੈਦਾਨ ਹੈ, ਉਸ ਦੇ ਵਿੱਚ ਜੋ ਪੁਰਾਣੀ ਮਿੱਟੀ ਹੈ, ਉਸ ਨੂੰ ਕਿਹਾ ਜਾਂਦਾ ਹੈ ਬਾਂਗਰ। Option number B ਇਸ ਦਾ ਰਾਈਟ ਆਨਸਰ ਹੈ। ਪਰਬਤੀ ਮਿੱਟੀ ਕਿਹੜੀ ਹੁੰਦੀ ਹੈ? ਜੋ ਚਾਹ ਦੀਆਂ ਮਿੱਟੀਆਂ ਹੁੰਦੀਆਂ ਨੇ, ਉਸ ਨੂੰ ਪਰਬਤੀ ਮਿੱਟੀ ਕਿਹਾ ਜਾਂਦਾ ਹੈ। ਜਲੋੜ ਮਿੱਟੀ ਜਾਂ ਦੋਮਟ ਮਿੱਟੀ ਨੂੰ ਪੰਜਾਬ ਦੇ ਵਿੱਚ ਖਾਦਰ ਜਾਂ ਨਵੀਂ ਮਿੱਟੀ ਕਿਹਾ ਜਾਂਦਾ ਹੈ। ਖੂਹਾਂ ਵਾਲੀ ਮਿੱਟੀ ਨੂੰ ਚਾਹੀ ਮਿੱਟੀ ਕਿਹਾ ਜਾਂਦਾ ਹੈ। ਇੱਕ ਹੁੰਦੀ ਹੈ ਕਾਰੀ ਮਿੱਟੀ। ਕਾਰੀ ਮਿੱਟੀ ਹੁੰਦੀ ਹੈ ਜੋ ਪੀਟ ਜਾਂ ਦਲਦਲੀ ਮਿੱਟੀ ਨੂੰ ਕਾਰੀ ਮਿੱਟੀ ਕਿਹਾ ਜਾਂਦਾ ਹੈ। ਮਾਰੂਥਲੀ ਮਿੱਟੀ ਨੂੰ ਸ਼ਿਰੋਜਮ ਮਿੱਟੀ ਕਿਹਾ ਜਾਂਦਾ ਹੈ। ਨੈਕਸਟ ਹੈ, ਰਾਜਸਥਾਨ ਦੀ ਜਾਵਰ ਦੀਆਂ ਖਾਨਾਂ ਕਿਸ ਲਈ ਪ੍ਰਸਿੱਧ ਹਨ? ਜੋ ਰਾਜਸਥਾਨ ਦੇ ਜਾਵਰ ਦੀਆਂ ਖਾਨਾਂ ਨੇ, ਇਹ ਚਾਂਦੀ ਵਾਸਤੇ ਪ੍ਰਸਿੱਧ ਨੇ। Option number C is the right answer ਹੈ। ਦੇਖੋ, ਰਾਜਸਥਾਨ ਭਾਰਤ ਦਾ ਸਭ ਤੋਂ ਵੱਡਾ ਰਾਜ ਵੀ ਆ ਤੇ ਚਾਂਦੀ ਉਤਪਾਦਨ ਦੇ ਵਿੱਚ ਵੀ ਇਹ ਪਹਿਲੇ ਸਥਾਨ ਤੇ ਹੈ। ਚਾਂਦੀ ਚਾਂਦੀ ਹੈ ਜੋ ਬਿਜਲੀ ਦੀ ਸਭ ਤੋਂ ਚੰਗੀ ਸੁਚਾਲਕ ਹੈ। ਨੈਕਸਟ ਹੈ, ਦੱਖਣ ਦੇ ਲਾਵਾ ਖੇਤਰ ਦੀ ਪ੍ਰਮੁੱਖ ਮਿੱਟੀ ਕਿਹੜੀ ਹੈ? ਜੋ ਦੱਖਣ ਦਾ ਲਾਵਾ ਖੇਤਰ ਹੈ, ਇਸ ਦੀ ਰੇਗੂਰ ਮਿੱਟੀ ਹੈ ਜੋ ਇਹ ਪ੍ਰਮੁੱਖ ਮਿੱਟੀ ਹੈ। Option number B ਇਸ ਦਾ ਰਾਈਟ ਆਨਸਰ ਹੈ। ਕਾਲੀ ਮਿੱਟੀ ਹੈ ਜੋ ਇਸ ਨੂੰ ਰੇਗੂਰ ਮਿੱਟੀ ਤੇ ਕਪਾਹ ਮਿੱਟੀ ਵੀ ਕਿਹਾ ਜਾਂਦਾ ਹੈ। ਇਸ ਦਾ ਨਿਰਮਾਣ ਜਵਾਲਾਮੁਖੀ ਦੇ ਨਾਲ ਹੋਇਆ ਹੈ। ਇਹ ਕਪਾਹ ਦੇ ਲਈ ਸਭ ਤੋਂ ਵੱਧ ਉਪਯੋਗੀ ਮਿੱਟੀ ਆ। ਇਹ ਮਿੱਟੀ ਮਹਾਰਾਸ਼ਟਰ, ਗੁਜਰਾਤ, ਤਮਿਲਨਾਡੂ ਤੇ ਮੱਧ ਪ੍ਰਦੇਸ਼ ਦੇ ਵਿੱਚ ਮਿਲਦੀ ਹੈ ਤੇ ਭਾਰਤ ਦਾ ਦੱਖਣੀ ਪਠਾਰ ਹੈ ਜੋ ਕਾਲੀ ਲਾਵਾ ਮਿੱਟੀ ਤੋਂ ਬਣਿਆ ਹੋਇਆ ਹੈ। ਨੈਕਸਟ ਹੈ, ਮਕਰ ਕਰਕ ਤੇ ਮਕਰ ਰੇਖਾ ਵਿਚਕਾਰ ਪੈਦਾ ਹੋਣ ਵਾਲਾ ਚੱਕਰਵਾਤ ਕਿਹੜਾ ਹੈ? ਕਰਕ ਤੇ ਮਕਰ ਰੇਖਾ ਦੇ ਵਿਚਕਾਰ ਉਸ਼ਣ ਕਟਿਬੰਧ ਚੱਕਰਵਾਤ ਹੈ ਜੋ ਇਹ ਆਂਦਾ। Option number A is the right answer ਹੈ। ਚੱਕਰਵਾਤ ਕੀ ਹੁੰਦਾ ਹੈ? ਪੌਣਾ ਦੀ ਇੱਕ ਅਜਿਹਾ ਚੱਕਰ ਹੁੰਦਾ ਜਿਸ ਦੇ ਅੰਦਰ ਘੱਟ ਵਾਯੂ ਦਾਬ ਤੇ ਬਾਹਰ ਵੱਧ ਵਾਯੂ ਦਾਬ ਹੁੰਦਾ ਹੈ। ਭਾਰਤ ਦੇ ਉੱਤਰ ਪੱਛਮ ਵਿੱਚ ਇਹਨਾਂ ਰਾਹੀਂ ਸਰਦੀਆਂ ਦੇ ਵਿੱਚ ਵਰਖਾ ਹੁੰਦੀ ਹੈ। ਨੈਕਸਟ ਹੈ, ਭਾਰਤ ਨੂੰ ਪ੍ਰਾਇਦੀਪੀ ਮਹਾਦੀਪ ਕਿਉਂ ਕਿਹਾ ਜਾਂਦਾ ਹੈ? ਭਾਰਤ ਹੈ ਜੋ ਇਸ ਨੂੰ ਪ੍ਰਾਇਦੀਪੀ ਮਹਾਦੀਪ ਕਿਹਾ ਜਾਂਦਾ ਹੈ, ਕਿਉਂ ਕਿਹਾ ਜਾਂਦਾ ਹੈ? ਦੱਖਣੀ ਭਾਰਤ ਦੇ ਤਿੰਨੋਂ ਪਾਸਿਓਂ ਸਮੁੰਦਰ ਤੇ ਅਲੱਗ ਦਿੱਖ ਕਰਕੇ। Option number D is the right answer ਹੈ। ਪ੍ਰਾਦੀਪ ਕੀ ਹੁੰਦਾ ਹੈ? ਸਮੁੰਦਰ ਜਾਂ ਝੀਲ ਦੇ ਵਿੱਚ ਅੱਗੇ ਨੂੰ ਨਿਕਲੀ ਹੋਈ ਭੂਮੀ ਜੋ ਲਗਭਗ ਤਿੰਨੋਂ ਪਾਸੇ ਪਾਣੀ ਦੇ ਨਾਲ ਘਿਰੀ ਹੋਵੇ। ਭਾਰਤੀ ਸੀਮਾਵਾਂ ਵੱਖ-ਵੱਖ ਥਲ ਆਕ੍ਰਿਤੀਆਂ ਦੁਆਰਾ ਬਣਨ ਕਰਕੇ ਭਾਰਤ ਨੂੰ ਉਪ ਮਹਾਦੀਪ ਕਿਹਾ ਜਾਂਦਾ ਹੈ। ਨੈਕਸਟ ਹੈ, ਦੋ ਸਮਾਨਾਂਤਰ ਪਰਬਤ ਸ਼੍ਰੇਣੀਆਂ ਕਿਹੜੀਆਂ ਹਨ? ਦੋ ਸਮਾਨਾਂਤਰ ਪਰਬਤ ਸ਼੍ਰੇਣੀਆਂ ਨੇ ਵਿੰਧਿਆਚਲ ਤੇ ਸਤਪੁੜਾ। Option number C is the right answer ਹੈ। ਨੈਕਸਟ ਹੈ, ਸਭ ਤੋਂ ਜ਼ਿਆਦਾ ਵਾਯੂਦਾਬ ਪਾਇਆ ਜਾਂਦਾ ਹੈ? ਸਭ ਤੋਂ ਜ਼ਿਆਦਾ ਵਾਯੂਦਾਬ ਪਾਇਆ ਜਾਂਦਾ ਹੈ ਸਾਗਰ ਤਟਾਂ ਤੇ। Option number C is the right answer ਹੈ। ਨੈਕਸਟ ਹੈ, ਝਰੀਆ, ਧਨਬਾਦ ਅਤੇ ਬੋਕਾਰੋ, ਜੋ ਕਿ ਕਿੱਥੇ ਨੇ? ਝਾਰਖੰਡ ਦੇ ਵਿੱਚ ਨੇ, ਪ੍ਰਸਿੱਧ ਹਨ। ਕਿਸ ਦੇ ਲਈ ਪ੍ਰਸਿੱਧ ਨੇ? ਇਹ ਕੋਲੇ ਵਾਸਤੇ ਪ੍ਰਸਿੱਧ ਨੇ। Option number B is the right answer ਹੈ। ਨੈਕਸਟ ਹੈ, ਭਾਰਤ ਦੇ ਤੱਟ ਰੇਖਾ ਦੀ ਲੰਬਾਈ ਕਿੰਨੀ ਹੈ? ਜੋ ਭਾਰਤ ਦੀ ਤੱਟ ਰੇਖਾ ਹੈ, ਇਸ ਦੀ ਲੰਬਾਈ ਕਿੰਨੀ ਹੈ? ਇਕਾਹਠ ਸੌ ਕਿਲੋਮੀਟਰ ਹੈ। Option number A is the right answer ਹੈ। ਭਾਰਤ ਦਾ ਉੱਤਰ ਤੋਂ ਦੱਖਣ ਵੱਲ ਦੇ ਵਿੱਚ ਵਿਸਥਾਰ ਕਿੰਨਾ ਹੈ? ਬੱਤੀ ਸੌ ਚੌਦਾਂ ਕਿਲੋਮੀਟਰ ਹੈ ਉੱਤਰ ਤੋਂ ਲੈ ਕੇ ਦੱਖਣ ਵੱਲ ਦਾ, ਤੇ ਪੂਰਬ ਤੋਂ ਪੱਛਮ ਦੇ ਵਿੱਚ ਵਿਸਥਾਰ ਹੈ ਜੋ ਇਹ ਹੈ ਉਨੱਤੀ ਸੌ ਤੇਤੀ ਕਿਲੋਮੀਟਰ। ਭਾਰਤ ਦੀ ਕੁੱਲ ਸਥਲ ਸੀਮਾ ਹੈ ਜੋ ਉਹ ਪੰਦਰਾਂ ਹਜ਼ਾਰ ਦੋ ਸੌ ਕਿਲੋਮੀਟਰ ਹੈ। ਮੁੱਖ ਭੂਮੀ ਤੇ ਦੀਪਾਂ ਦੀ ਤੱਟ ਰੇਖਾ ਦੀ ਲੰਬਾਈ ਹੈ ਜੋ ਉਹ ਪਚੱਤਰ ਸੌ ਕਿਲੋਮੀਟਰ ਹੈ। ਭਾਰਤ ਦਾ ਕੁੱਲ ਖੇਤਰਫਲ ਆ ਬੱਤੀ ਲੱਖ ਸਤਾਸੀ ਹਜ਼ਾਰ ਸੱਤ ਸੌ ਬਿਆਸੀ, ਬੱਤੀ ਲੱਖ ਸਤਾਸੀ ਹਜ਼ਾਰ ਸੱਤ ਸੌ ਬਿਆਸੀ ਵਰਗ ਕਿਲੋਮੀਟਰ, ਤੇ ਭਾਰਤ ਸੰਸਾਰ ਦਾ ਦੋ ਪੁਆਇੰਟ ਬਿਆਲੀ ਪ੍ਰਤੀਸ਼ਤ ਹਿੱਸਾ ਹੈ। ਇਸ ਤੋਂ ਇਲਾਵਾ ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਹੈ? ਪੰਜਾਹ ਹਜ਼ਾਰ ਅੱਠ ਸੌ ਤਿੰਨ ਸੌ ਬਿਆਸੀ ਵਰਗ ਕਿਲੋਮੀਟਰ। ਨੈਕਸਟ ਹੈ, ਭਾਰਤ ਵਿੱਚ ਖਣਿਜ ਦੇ ਭੰਡਾਰ ਮਿਲਦੇ ਹਨ। ਭਾਰਤ ਵਿੱਚ ਖਣਿਜ ਦੇ ਭੰਡਾਰ ਕਿੱਥੇ ਮਿਲਦੇ ਹਨ? ਛੋਟਾ ਨਾਗਪੁਰ ਪਠਾਰ ਦੇ ਵਿੱਚ। Option number A is the right answer ਹੈ। ਛੋਟਾ ਨਾਗਪੁਰ ਪਠਾਰ ਹੈ ਜੋ ਧਰਤੀ ਦੀ ਸਤਹ ਤੇ ਬਲਨ ਕਿਰਿਆ ਦੇ ਨਾਲ ਬਣੇ ਹੋਇਆ ਹੈ, ਜੋ ਕਿ ਗੁੰਬਦਾਕਾਰ ਦਾ ਹੈ। ਭਾਰਤ ਦਾ ਅੱਸੀ ਪਰਸੈਂਟ ਜੋ ਕੋਲਾ ਹੈ, ਉਹ ਪੈਦਾ ਕਰਨ ਵਾਲਾ ਖੇਤਰ ਕਿਹੜਾ ਹੈ? ਛੋਟਾ ਨਾਗਪੁਰ ਪਠਾਰ ਹੈ। ਇਸ ਤੋਂ ਇਲਾਵਾ ਅਬਰਿਕ, ਮੈਗਨੀਜ਼, ਬਾਕਸਾਈਟ ਤੇ ਲੋਹਾ, ਇਹ ਖਣਿਜ ਪਦਾਰਥ ਵੀ ਵੱਡੀ ਮਾਤਰਾ ਦੇ ਵਿੱਚ ਇੱਥੇ ਮਿਲਦੇ ਨੇ। ਨੈਕਸਟ ਹੈ, ਦੱਖਣ ਭਾਰਤ ਦੀ ਗੰਗਾ ਕਿਹੜੀ ਨਦੀ ਨੂੰ ਕਿਹਾ ਜਾਂਦਾ ਹੈ? ਦੱਖਣ ਭਾਰਤ ਦੀ ਗੰਗਾ ਕਿਹਾ ਜਾਂਦਾ ਹੈ ਕਾਵੇਰੀ ਨੂੰ। Option number D is the right answer ਹੈ। ਕਾਵੇਰੀ ਜਲ ਵਿਵਾਦ ਕਿਹਦੇ ਕਿਹਦੇ ਵਿੱਚ ਆ? ਕਰਨਾਟਕ ਤੇ ਤਾਮਿਲਨਾਡੂ ਦੇ ਵਿੱਚ। ਕਾਵੇਰੀ ਨਦੀ ਹੈ ਜੋ ਕਰਨਾਟਕ, ਤਾਮਿਲਨਾਡੂ, ਕੇਰਲਾ ਤੇ ਪਾਂਡੀਚੇਰੀ, ਇਹਨਾਂ ਰਾਜਾਂ ਦੇ ਵਿੱਚੋਂ ਵਗਦੀ ਹੈ। ਕ੍ਰਿਸ਼ਨਾ ਨਦੀ ਵਿਵਾਦ ਹੈ ਜੋ ਇਹ ਆਂਧਰਾ ਪ੍ਰਦੇਸ਼ ਤੇ ਕਰਨਾਟਕ ਦੇ ਵਿਚਕਾਰ ਹੈ। ਨੈਕਸਟ ਹੈ, ਭਾਰਤ ਉਪ ਮਹਾਦੀਪ ਵਿੱਚ ਕਿਹੜਾ ਦੇਸ਼ ਸ਼ਾਮਲ ਨਹੀਂ ਹੈ? ਭਾਰਤ ਉਪ ਮਹਾਦੀਪ ਦੇ ਵਿੱਚ ਸ਼੍ਰੀਲੰਕਾ ਤੇ ਪਾਕਿਸਤਾਨ ਨਹੀਂ ਸ਼ਾਮਲ, ਨੇਪਾਲ, ਭੂਟਾਨ, ਬੰਗਲਾਦੇਸ਼ ਇਹ ਸਾਰੇ ਸ਼ਾਮਿਲ ਨੇ। Option number A is the right answer ਹੈ। ਥਾਰ ਮਾਰੂਸਥਲ ਹੈ ਜੋ ਪਾਕਿਸਤਾਨ ਨੂੰ ਮਨਾਰ ਪਾਕਿਸਤਾਨ ਨੂੰ ਤੇ ਮਨਾਰ ਦੀ ਖਾੜੀ ਸ਼੍ਰੀਲੰਕਾ ਨੂੰ ਭਾਰਤ ਤੋਂ ਅਲੱਗ ਕਰਦੀ ਹੈ, ਯਾਨੀ ਯਾਨੀ ਕਿ ਥਾਰ ਮਾਰੂਸਥਲ ਥਲ ਹੈ ਜੋ, ਸੋਰੀ, ਪਾਕਿਸਤਾਨ ਨੂੰ ਭਾਰਤ ਤੋਂ ਅੱਡ ਕਰਦੀ ਹੈ ਤੇ ਮਨਾਰ ਦੀ ਖਾੜੀ ਸ਼੍ਰੀਲੰਕਾ ਨੂੰ ਭਾਰਤ ਤੋਂ ਅੱਡ ਕਰਦੀ ਹੈ। ਸ਼੍ਰੀਲੰਕਾ ਨੂੰ ਹਿੰਦ ਮਹਾਸਾਗਰ ਦਾ ਹੰਝੂ ਕਿਹਾ ਜਾਂਦਾ ਹੈ। ਦੇਖੋ, ਜਦੋਂ ਆਪਾਂ ਮੈਪ ਦੇਖਦੇ, ਉਹਦੇ ਵਿੱਚ ਜਮਾਂ ਜਿਵੇਂ ਹੰਝੂ ਜਿਹਾ ਹੁੰਦਾ ਹੈ, ਸ਼੍ਰੀਲੰਕਾ ਉਸ ਤਰ੍ਹਾਂ ਲੱਗ ਰਿਹਾ, ਕਿਉਂਕਿ ਇਸ ਕਰਕੇ। ਨੈਕਸਟ ਹੈ, ਆਰਕਟਿਕ ਮਹਾਸਾਗਰ ਤੇ ਪ੍ਰਸ਼ਾਂਤ ਮਹਾਸਾਗਰ ਨੂੰ ਜੋੜਨ ਵਾਲਾ ਜਲ ਡਮਰੂ ਕਿਹੜਾ ਹੈ? ਆਰਕਟਿਕ ਮਹਾਸਾਗਰ ਤੇ ਪ੍ਰਸ਼ਾਂਤ ਮਹਾਸਾਗਰ ਹੈ ਜੋ, ਇਸ ਨੂੰ ਜੋੜਨ ਵਾਲਾ ਜਲ ਜਲ ਡਮਰੂ ਕਿਹੜਾ ਹੈ? ਉਹ ਹੈ option number A, Bering. Next ਹੈ, option number A is the right answer ਹੈ, ਬੈਰਿੰਗ। ਬ੍ਰਹਮਪੁੱਤਰ ਦਰਿਆ ਨੂੰ ਬੰਗਲਾਦੇਸ਼ ਵਿੱਚ ਕੀ ਕਿਹਾ ਜਾਂਦਾ ਹੈ? ਜੋ ਬ੍ਰਹਮਪੁੱਤਰ ਦਰਿਆ ਹੈ, ਇਸ ਨੂੰ ਬੰਗਲਾਦੇਸ਼ ਦੇ ਵਿੱਚ ਕਿਹਾ ਜਾਂਦਾ ਹੈ ਜਮੁਨਾ। Option number D is the right answer ਹੈ। ਤਿੱਬਤ ਵਿੱਚ ਇਸ ਨੂੰ ਸਾਂਗਪੋ ਕਿਹਾ ਜਾਂਦਾ ਹੈ। ਗੰਗਾ ਨਦੀ ਜੋ ਕਿ ਬੰਗਲਾਦੇਸ਼ ਦੇ ਵਿੱਚ ਮਿਲਣ ਤੋਂ ਪਹਿਲਾਂ ਇਸ ਨੂੰ ਜਮੁਨਾ, ਫਿਰ ਗੰਗਾ ਨਦੀ ਦੇ ਵਿੱਚ ਜਦੋਂ ਮਿਲ ਜਾਂਦੀ ਹੈ, ਉਸ ਤੋਂ ਬਾਅਦ ਇਸ ਨੂੰ ਪਦਮਾ ਤੇ ਬੰਗਾਲ ਦੀ ਖਾੜੀ ਦੇ ਵਿੱਚ ਡਿੱਗਣ ਸਮੇਂ ਇਸ ਨੂੰ ਮੇਘਨਾ ਕਿਹਾ ਜਾਂਦਾ ਹੈ। ਤੁਸੀਂ ਨੋਟ ਕਰ ਲਿਓ ਸਾਰੇ ਪੁਆਇੰਟ। ਨੈਕਸਟ ਹੈ, ਪੰਚਗੰਗਾ ਅਤੇ ਦੁੱਧ ਗੰਗਾ ਕਿਸ ਦੀ ਕਿਹੜੀ ਕਿਸ ਦੀ ਸਹਾਇਕ ਨਦੀਆਂ ਹਨ? ਪੰਚਗੰਗਾ ਤੇ ਦੁੱਧ ਗੰਗਾ ਹੈ ਜੋ, ਇਹ ਕ੍ਰਿਸ਼ਨਾ ਨਦੀ ਦੀਆਂ ਸਹਾਇਕ ਨਦੀਆਂ ਨੇ। Option number C is the right answer ਹੈ। ਇਹ ਦੱਖਣ ਭਾਰਤ ਦੀ ਦੂਜੀ ਸਭ ਤੋਂ ਲੰਬੀ ਨਦੀ ਹੈ। ਪਹਿਲੀ ਸਭ ਤੋਂ ਲੰਬੀ ਨਦੀ ਗੋਦਾਵਰੀ ਹੈ। ਭੀਮਾ, ਤੁੰਗਭਦਰਾ, ਮੂਸੀ, ਅਮਰਾਵਤੀ, ਕੋਇਨਾ ਤੇ ਘਾਟ ਪ੍ਰਭਾ ਚ ਕ੍ਰਿਸ਼ਨਾ ਨਦੀ ਦੀਆਂ ਸਹਾਇਕ ਨਦੀਆਂ ਨੇ। ਨਾਗਅਰਜੁਨ ਜੋ ਸਾਗਰ ਡੈਮ, ਉਹ ਕ੍ਰਿਸ਼ਨਾ ਨਦੀ ਦੇ ਉੱਤੇ ਬਣਿਆ ਹੋਇਆ ਹੈ। ਕ੍ਰਿਸ਼ਨਾ ਨਦੀ ਭਾਰਤ ਦੀ ਤੀਜੀ ਲੰਬੀ ਨਦੀ ਹੈ। ਮਹਾਨਦੀ, ਨਰਮਦਾ ਤੇ ਸੋਨ ਨਦੀ ਅਮਰਕੰਟਕ ਨਾਮਕ ਪਹਾੜੀ ਤੋਂ ਨਿਕਲਦੀਆਂ ਹਨ ਤੇ ਇਹ ਪਹਾੜ ਹੈ ਜੋ ਇਹ ਭਾਰਤ ਦੇ ਮੱਧ ਦੇ ਵਿੱਚ ਸਥਿਤ ਹੈ। ਤੇ ਮੈਂ ਤੁਹਾਨੂੰ ਕਾਫੀ ਡਿਟੇਲ ਦਿੱਤੀ ਜਿੰਨੇ ਕੁ ਦੇ ਇੰਪੋਰਟੈਂਟ ਸੀ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤੁਹਾਡੇ ਲਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਥੋੜ੍ਹੇ ਗਲੇ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੋਣ ਕਰਕੇ, ਆਵਾਜ਼ ਕਲੀਅਰ ਨਾ ਹੋਣ ਕਰਕੇ ਮੈंने ਇੰਨੇ ਦਿਨ ਹੋ ਗਏ ਵੀਡੀਓ ਨਹੀਂ ਸੀ ਬਣਾਈ, ਸੋਰੀ। ਪਲੀਜ਼ ਵੀਡੀਓ ਪਸੰਦ ਹੋਵੇ, ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਹਜੇ ਨਹੀਂ ਕੀਤਾ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.